ਪਿੰਡ ਮਾਹਲ ਵਿਖੇ ਪੀਰ ਬਾਬਾ ਜੱਗਵਾਣਾ ਜੀ ਦਾ ਸਲਾਨਾ ਉਰਸ ਬਾਬਾ ਸਾਬੂ ਸ਼ਾਹ ਕਾਦਰੀ ਦੀ ਅਗਵਾਈ 'ਚ ਸ਼ਰਧਾ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਮੁਹੰਮਦ ਰਸ਼ੀਦ ਸਾਬਰੀ, ਕਲੀਅਰ ਸ਼ਰੀਫ, ਰਿੰਕੂ ਸ਼ਾਹ ਕਾਦਰੀ, ਦਿਲਦਾਰ ਸ਼ਾਹ ਕਾਦਰੀ ਅਤੇ ਸੂਫੀ ਸੰਤ ਵੱਡੀ ਗਿਣਤੀ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਬਾਬਾ ਜੀ ਦੇ ਦਰਬਾਰ ਤੇ ਵੱਖ-ਵੱਖ ਨਾਮਵਰ ਸੂਫੀ ਕਵਾਲ ਜੋਤੀ ਨੂਰਾ ਅਤੇ ਸਰਦਾਰ ਅਲੀ ਆਦਿ ਪਾਰਟੀਆਂ ਵੱਲੋਂ ਪੀਰਾਂ ਫਕੀਰਾਂ ਦੇ ਬੰਦਗੀ ਭਰੇ ਉਤਸ਼ਾਹ ਦੇ ਨਾਲ ਸੰਗਤਾਂ ਨੂੰ ਜੋੜਿਆ। ਇਸ ਮੌਕੇ ਐਮਐਲਏ ਜਸਵਿੰਦਰ ਸਿੰਘ ਰਮਦਾਸ, ਰਾਵਲਦੀਪ ਸਿੰਘ ਮਾਹਲ, ਨਿਸ਼ਾਨ ਸਿੰਘ ਪੀਏ, ਵਿਕਾਸ ਸੋਨੀ, ਕਮਲ ਕੁਮਾਰ ਬੋਰੀ, ਗੌਰਵ ਅਰੋੜਾ, ਕੁਮਾਰ ਦਰਸ਼ਨ ਲਿਖਾਰੀ, ਪ੍ਰਗਟ ਸਿੰਘ ਧੋਲ, ਬਿੱਟਾ ਮਾਹਲ ਆਦਿ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਹੋਈਆਂ। ਇਸ ਮੌਕੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਕੁਕਲੂ ਸ਼ਾਹ ਤੇ ਰਾਵਲਦੀਪ ਸਿੰਘ ਵੱਲੋਂ ਸਨਮਾਨਿਤ ਕੀਤਾ ਗਿਆ।
ਹਰਪਾਲ ਸਹੋਤਾ ਜੀ, ਹੈਪੀ ਜੀ, ਭੁੱਲਰ ਸਾਹਿਬ, ਸਾਰੇ ਮਿਲ ਕੇ।
ਮਾਈਕ ਛੱਡ ਦਿਓ ਤਬਲੇ ਦਾ ਭਾਜੀ।
ਸਤਸੰਗ ਹੁੰਦਾ ਏ, ਖੁਦਾ ਕਾ ਜ਼ਿਕਰ ਹੁੰਦਾ ਏ, ਇਹਨਾਂ ਪੀਰਾਂ ਫਕੀਰਾਂ ਦੇ ਨਾਲ ਇਹ ਮੇਲੇ ਲੱਗਦੇ ਹੀ ਤਾਂ ਹੈ ਜਦੋਂ ਖੁਦਾ ਦੀ ਜ਼ਾਤ ਰਾਜ਼ੀ ਹੈ तो ਮੇਲੇ ਤਾਂ ਹੀ ਲੱਗਦੇ हैं कि जब जात सिफात से हो निर्बल, ध्यान भरे सिमरन सिमरन, क्योंकि खुदा का नूर तुझ में हू बहू है। तेरी ताकत का अंदाजा हो किसको, जबकि परमात्मा हर वक्त तेरे रूबरू है। ਇਸ ਬੰਦੇ ਨੂੰ ਉਸ ਖੁਦਾ ਨੇ ਆਪਣੀ ਇਬਾਦਤ ਕਰਨੇ ਦੇ ਵਾਸਤੇ ਬਣਾਇਆ ਹੈ। ਕੱਲ੍ਹ ਬਣਦੀ ਸੀ ਤੇ ਸਾਡੀ ਅੱਜ ਬਣਦੀ ਹੈ, क्योंकि हर मुश्किल का हल होता है।
ਗੋਪੀ ਸ਼ਰਮਾ, ਅੰਮ੍ਰਿਤਪਾਲ, ਵਿਸ਼ਾਲ ਗਿੱਲ ਤੇ ਸਾਰੇ ਵੀਰ ਮੇਰੇ ਮਿਲ ਕੇ ਕੇਕ ਦੀ ਰਸਮ।
ਤੇਰੇ ਦਰ ਤੇ ਮੈਂ ਆਵਾਂ, ਤੇਰੇ ਦਰ ਤੇ ਮੈਂ ਆਵਾਂ, ਹਰ ਸਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ, ਹਰ ਸਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ, ਹਰ ਸਾਲ ਸੋਹਣਿਆ। ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ ਸੋਹਣਿਆ। ਤੇਰੇ ਦਰ ਤੇ ਮੈਂ ਆਵਾਂ ਹਰ ਸਾਲ।
ਤੇਰਾ ਸਿਹਰਾ ਮੈਂ ਲਿਆਵਾਂ ਲਜਪਾਲ ਸੋਹਣਿਆ, ਤੇਰਾ ਸਿਹਰਾ ਮੈਂ ਲਿਆਵਾਂ ਸਖੀ ਲਾਲ ਸੋਹਣਿਆ। ਓ ਲਾਲਾਂ ਦੀ ਕੋਈ ਥੋੜ ਨੀ ਤੈਨੂੰ, ਬਸ ਇੱਕ ਲਾਲ ਦੀ ਲੋੜ ਹੈ ਮੈਨੂੰ। ਬਸ ਇੱਕ ਲਾਲ ਦੀ ਲੋੜ ਹੈ ਮੈਨੂੰ। ਬਸ ਇੱਕ ਲਾਲ ਦੀ ਲੋੜ ਹੈ, ਬਸ ਇੱਕ ਲਾਲ ਦੀ ਲੋੜ ਹੈ। ਦੇਵੇ ਬਚੜਾ ਦੇ ਮੈਨੂੰ, ਦੇਵੇ ਬਚੜਾ ਦੇ ਮੈਨੂੰ, ਦੇਵੇ ਬਚੜਾ ਦੇ ਮੈਨੂੰ, ਦੇਵੇ ਬਚੜਾ ਦੇ ਮੈਨੂੰ। ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ। ਹੱਕ ਅਲੀ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ। ਅਲੀ ਅਲੀ ਕਰ ਬਣ ਗਏ ਸੁਲੇਮਾਨ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਅਲੀ ਅਲੀ ਕਰ ਬਣ ਗਏ ਸੁਲੇਮਾਨ, ਓ ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਬਾਜੀ ਉਹ ਬੰਦੇ ਲੈਣਗੇ। ਕਿਹੜੇ ਬੰਦੇ ਘਰ ਜੰਨਤਾਂ ਚ ਲੈਣਗੇ? ਦੋਵੇਂ ਹੱਥ ਖੜੇ ਕਰਕੇ। ਘਰ ਜੰਨਤਾਂ ਚ ਉਹ ਬੰਦੇ ਲੈ, ਉਹ ਅਲੀ ਅਲੀ ਕਹਿਣਗੇ, ਜੋ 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 ਅਲੀ ਅਲੀ ਕਹਿਣਗੇ। ਪੰਜ ਨਾਰੇ ਪੰਜ ਤਨੀ, ਪੰਜ ਨਾਰੇ ਪੰਜ ਤਨੀ, 1.25 ਲੱਖ ਨਾਰਾ ਹੈਦਰੀ। ਯਾ ਅਲੀ, ਪੰਜ ਨਾਰੇ ਪੰਜ ਤਨ ਦੇ, 1.25 ਲੱਖ ਨਾਰਾ ਹੈਦਰੀ। ਪੰਜ ਨਾਰੇ ਪੰਜ ਤਨ ਦੇ, 1.25 ਲੱਖ ਨਾਰਾ ਹੈਦਰੀ। ਪੰਜ ਨਾਰੇ ਪੰਜ ਤਨ ਦੇ, 1.25 ਲੱਖ ਨਾਰਾ ਹੈਦਰੀ। ਭਾਈ ਸਾਹਿਬ ਕਮਲ ਕੁਮਾਰ ਜੀ, ਸਾਡੇ ਚਾਚਾ ਜੀ, ਉਹ ਵੀ ਤਸ਼ਰੀਫ ਫਰਮਾ ਨੇ। ਬੰਟੀ ਪਹਿਲਵਾਨ ਜੀ, ਉਹਨਾਂ ਦੀ ਪੂਰੀ ਟੀਮ ਨੂੰ welcome ਮੇਰੇ ਵੱਲੋਂ। ਆ ਜਾਓ। ਪੀਰਾਂ ਵਿੱਚੋਂ ਪੀਰ ਸੋਹਣਾ, ਪੀਰ ਮੇਰਾ ਖੈਬਰੀ। ਪੀਰਾਂ ਵਿੱਚੋਂ ਪੀਰ ਸੋਹਣਾ, ਪੀਰਾਂ ਵਿੱਚੋਂ ਪੀਰ ਸੋਹਣਾ, ਪੀਰ ਮੇਰਾ, ਪੀਰਾਂ ਵਿੱਚੋਂ ਪੀਰ ਸੋਹਣਾ, ਪੀਰ ਮੇਰਾ ਖੈਬਰੀ। ਪੰਜ ਨਾਰੇ ਪੰਜ ਤਨੀ, ਪੰਜ ਨਾਰੇ ਪੰਜ ਤਨੀ, ਪੰਜ ਨਾਰੇ ਪੰਜ ਤਨੀ ਦੇ 1.25 ਲੱਖ ਨਾਰਾ ਹੈਦਰੀ। ਓ ਪੀਰਾਂ ਦਾ ਏ ਪੀਰ, ਰੱਬ ਸੋਹਣੇ ਦੀ ਇਹ ਤਸਵੀਰ ਹੈ। ਚੰਦ ਤਾਰੇ ਸਭ ਨੇ, ਆ ਕੇ ਅਰਸ਼ਾਂ ਤੋਂ ਪਏ ਕਰਦੇ ਸਲਾਮ।
ਅੱਜ ਪੀਰ ਬਾਬਾ ਜਗਵਾਨਾ ਜੀ ਦਾ ਸਾਲਾਨਾ ਜਿਹੜਾ ਮੇਲਾ ਹੁੰਦਾ ਹੈ, ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ। ਮੈਂ ਸਮਝਦਾ ਸਿਰਫ ਅੰਮ੍ਰਿਤਸਰ ਸ਼ਹਿਰ ਹੀ ਨਹੀਂ, ਬੜੀ ਦੂਰੋਂ ਦੂਰ ਲੋਕ ਇੱਥੇ ਮੱਥਾ ਟੇਕਣ ਵਾਸਤੇ ਔਰ ਆਸ਼ੀਰਵਾਦ ਲੈਣ ਵਾਸਤੇ ਆਏ ਨੇ। ਸੋ ਸਾਡੇ ਇੱਥੋਂ ਮੈਨੇਜਮੈਂਟ ਸੁਸਾਇਟੀ ਦੇ ਸਾਰੇ ਜਿੰਨੇ ਵੀ ਸਾਡੇ ਸਾਥੀ ਨੇ, ਅਜੇ ਜੀ ਖੜ੍ਹੇ ਨੇ, ਸੋ ਜਿੰਨੇ ਵੀ ਭਰਾ ਖੜ੍ਹੇ ਨੇ, ਇਹ ਹਰ ਸਾਲ ਹੀ ਬਹੁਤ ਵਧੀਆ ਪ੍ਰੋਗਰਾਮ ਔਰ ਪਰਮਾਤਮਾ ਦੇ ਚਰਨਾਂ 'ਚ ਸਾਰਿਆਂ ਨੂੰ ਆਸ਼ੀਰਵਾਦ ਵੀ ਦਵਾਉਂਦੇ ਨੇ ਬਾਬਾ ਜੀ ਦਾ। ਸਾਡੇ ਕੌਂਸਲਰ ਤਾਹਿਰ ਜੀ ਔਰ ਸਾਰੇ, ਮੈਂ ਸਮਝਦਾ ਅੱਜ ਸ਼ਹਿਰ ਦੇ ਸਾਰੇ ਮੋਹਤਬਰ ਬੰਦੇ ਇੱਥੇ ਆਏ ਨੇ ਉਹ ਮੱਥਾ ਟੇਕਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ। ਸੋਨੀ ਸਾਹਿਬ ਨੇ ਵੀ ਆਉਣਾ ਸੀ, ਪਰ ਕਿਸੇ ਸਿਆਸੀ ਰੁਝੇਵੇਂ ਕਰਕੇ ਅੱਜ ਉਹ ਸ਼ਹਿਰੋਂ ਬਾਹਰ ਸੀ, ਉਹ ਨਹੀਂ ਆ ਸਕੇ। ਮੈਂ ਸੁਸਾਇਟੀ ਦੇ ਸਾਰੇ ਮੈਂਬਰਾਂ ਕੋ ਨਾ ਆਉਂਦੇ ਜਿੱਥੇ ਸੋਨੀ ਸਾਹਿਬ ਦੇ ਨਹੀਂ ਆਏ, ਉਹਨਾਂ ਦੀ ਮਾਫੀ ਮੰਗਦਾ ਪਰ ਵਿਸ਼ਵਾਸ ਦਿਵਾਉਂਦਾ ਕਿ ਜਦੋਂ ਵੀ ਸੋਨੀ ਸਾਹਿਬ ਨੂੰ ਅੱਗੇ ਯਾਦ ਕਰਨਗੇ, ਉਹ ਹਮੇਸ਼ਾ ਇਹਨਾਂ ਵਿੱਚ ਆਉਣਗੇ ਔਰ ਇੱਥੇ ਮੱਥਾ ਟੇਕਣ ਵਾਸਤੇ ਆਉਣਗੇ ਔਰ ਆਸ਼ੀਰਵਾਦ ਲੈ ਕੇ ਜਾਣਗੇ। ਮੈਂ ਇੱਕ ਵਾਰ ਫਿਰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਬਾਬਾ ਜੀ।
आज ਪਿੰਡ ਮਾਹਲ में ਸਰਕਾਰ ਸਾਈਂ ਬਾਬਾ ਦਾ ਆਸਤਾਨੇ ਮੁਬਾਰਕ पे ਪੀਰ ਜਾਗੋ ਸ਼ਾਹ ਵਲੀ ਸਰਕਾਰ ਦਾ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ रहा है। इस मेले में हर साल ही ਕਲੀਅਰ ਸ਼ਰੀਫ से सूफ़ी मोहम्मद राशिद साबरी साहब, ਛੇਹਰਟਾ ਸ਼ਰੀਫ ਦਰਬਾਰ ਖ਼ਵਾਜਾ ਗਰੀਬ ਨਵਾਜ਼ ਸਾਈਂ ਬਾਬਾ ਰਿੰਕੂ ਸ਼ਾਹ ਜੀ ਕਾਦਰੀ ਇੱਥੇ ਆਪਣੀ ਹਾਜ਼ਰੀ ਭਰਦੇ ਹਨ। ਇੱਥੇ ਦੇ ਮੁੱਖ ਸੇਵਾਦਾਰ ਜਨਾਬ ਸਾਈਂ ਸਾਬੂ ਸ਼ਾਹ ਜੀ और विभिन्न दरबारों से, पूरे अमृतसर, पूरे पंजाब से यहाँ पर सूफ़ी संत फ़कीर आकर इस मेले को मनाते हैं। इस मेले में ख़ास कुल शरीफ की रस्म अदा की गई है, दुआ की गई है।
कि मुल्क हिंदुस्तान में अमन व अमान रहे और पीरों का ये सिलसिला जारी रहे। पंजतन पाक और गौस पाक और मौला कायनात और साबर पाक, कुल औलिया, हिंदुस्तान के तमाम पीर फ़कीर दरवेश मिलकर इस मेले में हाज़िरी भरते हैं। ये मेला सरकारां दा प्राचीन मेला है, अमृतसर का प्राचीन मेला है। पिंड माहल में जो मेला हर साल मनाया जाता है, इसमें तमाम साधु संत दरवेशों के साथ लीडर साहिबान भी यहाँ आते हैं। हमने आज दुआ की है मुल्क हिंदुस्तान की तरक्की के लिए, अमन और शांति के लिए, हिंदू मुस्लिम भाईचारा बना रहे और दाता की हम सब पर कृपा रहे।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਪ੍ਰਬੰਧ ਹੈ ਇੱਥੇ ਦੀ ਪ੍ਰਬੰਧਕ ਕਮੇਟੀ, ਸਾਈਂ ਕੁਕਲੂ ਸ਼ਾਹ ਜੀ, ਸਾਬੂ ਸ਼ਾਹ ਜੀ ਔਰ ਜਿਤਨੇ ਵੀ ਨੌਜਵਾਨ ਯੁਵਾ, ਲਾਡੀ ਮਾਲ ਜੀ, ਰਾਵਲ ਮਾਲ ਜੀ, ਹੋਰ ਆਪਣੇ ਹਜ਼ਾਰਾਂ ਸੇਵਾਦਾਰ ਇਸ ਦਰਬਾਰ ਤੇ ਹੈਗੇ, ਉਹਨਾਂ ਦਾ ਪ੍ਰਬੰਧਕ ਕਮੇਟੀ ਦਾ ਬਹੁਤ ਵਧੀਆ ਪ੍ਰਬੰਧ, ਪਾਣੀ ਵੱਲੋਂ, ਲੰਗਰ ਵੱਲੋਂ, ਸੰਤਾਂ ਦੀ ਸੇਵਾ ਵੱਲੋਂ, ਆਮ ਲੀਡਰਾਂ ਦੀ ਸੇਵਾ ਵੱਲੋਂ। प्रशासन का बहुत बड़ा रोल इसमें है कि बहुत अच्छे ਤਰੀਕੇ ਦੇ ਨਾਲ ਮੇਲਾ ਚਲੀ ਜਾ ਰਹਾ ਹੈ।
ਪਿੰਡ ਮਾਹਲ ਸ਼ਰੀਫ ਦੇ ਵਿੱਚ ਮਨਾਇਆ ਜਾ ਰਿਹਾ ਔਰ ਜਿੰਨੇ ਵੀ ਇਲਾਕੇ ਦੇ ਵਾਸੀ ਨੇ, ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦੇਨਾ ਤੇ ਸਭ ਨੂੰ ਵਧਾਈਆਂ ਹੋਣ ਇਸ ਮੇਲੇ ਦੀਆਂ, ਲੱਖ ਲੱਖ ਮੁਬਾਰਕਾਂ।
ਕੁਕਲੂ ਜੀ ਵੱਧ ਚੜ੍ਹ ਕੇ ਸੇਵਾ ਕਰਦੇ, ਕੀ ਕਹਿਣਾ ਚਾਹੁੰਦੇ ਹਰ ਸਾਲ?
ਦੇਖੋ ਜੀ, ਉਹ ਪੁੱਤਰ ਇਸ ਦਰਬਾਰ ਦੇ ਨਾਲ ਜੁੜਿਆ, ਮੇਰਾ ਛੋਟਾ ਭਰਾ ਆ। ਮੈਂ ਸਰਕਾਰ ਅਗਾੜੀ ਇਹੀ ਦੁਆ ਬੰਦਗੀ ਕਰਾਂਗਾ ਕਿ ਅੱਲਾਹ ਪਾਕ ਰਸੂਲ ਉਹਨੂੰ ਹਰ ਇੱਕ ਬਿਮਾਰੀ ਤੋਂ ਦੂਰ ਰੱਖੇ ਔਰ ਚੜ੍ਹਦੀ ਕਲਾ ਰੱਖੇ ਔਰ ਇੱਦਾਂ ਹੀ ਮੇਲੇ ਲੱਗਦੇ ਰਹਿਣ ਔਰ ਅੱਲਾਹ ਮੀਆਂ ਕਿਰਪਾ ਕਰੇ ਔਰ ਪੀਰੋ ਮੁਰਸ਼ਿਦ ਦੀ ਰਹਿਮੋ ਕਰਮ ਰਵੇ।
ਹਰ ਸਾਲ ਦੀ ਤਰ੍ਹਾਂ ਅੱਜ ਜਿਹੜਾ ਇਹ ਸਰਕਾਰ ਦਾ, ਜਨਾਬ ਸਰਕਾਰ ਪੀਰ ਜਾਗੋ ਸ਼ਾਹ ਵਲੀ, ਉਹਨਾਂ ਦੇ ਦੋ ਮੁਰੀਦ ਸਰਕਾਰ ਪੀਰ ਮੁਹੱਬਤ ਸ਼ਾਹ ਔਰ ਪੀਰ ਕਹਿਰ ਸ਼ਾਹ, ਜਿਨ੍ਹਾਂ ਦਾ ਹਰ ਸਾਲ ਦੀ ਤਰ੍ਹਾਂ ਬੜੀ ਸ਼ਾਨੋ ਸ਼ੌਕਤ ਨਾਲ ਅੰਮ੍ਰਿਤਸਰ ਪਿੰਡ ਮਾਹਲ ਦੇ ਵਿੱਚ ਬੜੀ ਸ਼ਾਨੋ ਸ਼ੌਕਤ ਨਾਲ ਮੇਲਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਇੱਥੋਂ ਦੇ ਗੱਦੀ ਨਸ਼ੀਨ ਸਾਡਾ ਬੱਚਾ ਸਾਬੂ ਸ਼ਾਹ ਕਾਦਰੀ, ਉਹਨਾਂ ਦੇ ਨਾਲ ਉਹਨਾਂ ਦਾ ਭਰਾ ਕੁਕਲੂ ਸ਼ਾਹ ਕਾਦਰੀ ਔਰ ਉਹਨਾਂ ਦੀ ਜਿੰਨੀ ਵੀ ਸਾਰੀ ਟੀਮ ਔਰ ਜਿੰਨੀ ਵੀ ਮੁਰੀਦਵਾੜੀ, ਜਿਹਦੇ ਵਿੱਚ ਸਾਡੇ ਉਚੇਚਾ ਤੌਰ ਤੇ ਸਾਡੇ ਰਸ਼ੀਦ ਸੂਫੀ ਜੀ, ਜੋ ਕਲੀਅਰ ਸ਼ਰੀਫ ਤੋਂ ਹਰ ਸਾਲ ਸਾਡੇ ਬਜ਼ੁਰਗ ਨੇ, ਸਾਡੇ ਪਿਤਾ ਜੀ ਨੇ ਔਰ ਸਾਡੇ ਭਰਾ ਵੀ ਨੇ, ਜਿਹੜੇ ਹਰ ਸਾਲ ਇਸ ਮੇਲੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵੀ ਵਧਾਉਂਦੇ ਨੇ। ਤੁਸੀਂ ਸਾਰਾ ਦੇਖਿਆ ਹੈ ਕਿ ਕਿਸ ਤਰ੍ਹਾਂ ਠਾਠਾਂ ਮਾਰਦਾ ਇਕੱਠ ਜਿਹੜਾ ਇਹ ਬਤਾ ਰਿਹਾ ਕਿ ਸਰਕਾਰ ਪੀਰ ਜਾਗੋ ਸ਼ਾਹ ਵਲੀ ਨੂੰ ਕਿਸ ਤਰ੍ਹਾਂ ਲੋਕ ਪਿਆਰ ਕਰਦੇ ਨੇ। ਅੱਜ ਇਸ ਮੇਲੇ ਦੇ ਵਿੱਚ ਰਾਜਨੀਤਿਕ ਲੀਡਰ, ਚਾਹੇ ਉਹ ਐਮਐਲਏ ਨੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਨੇ, ਕੌਂਸਲਰ ਨੇ, ਸਾਰੇ ਹੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੀਡਰ ਇਸ ਮੇਲੇ ਵਿੱਚ ਪਹੁੰਚੇ ਨੇ। ਤੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ, ਪਿੰਡ ਮਾਹਲ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਔਰ ਸਾਬੂ ਨੂੰ ਔਰ ਕੁਕਲੂ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਵੀ ਮੈਂ ਇਹ ਜਿਹੜੀ ਮੁਬਾਰਕਬਾਦ ਦਿੰਦਾ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਦੇ ਮੇਲੇ ਦੀ ਸ਼ੁਭ ਸ਼ੁਭ ਕਾਮਨਾ ਦਿੰਦਾ।